ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਅੱਜ ਆਪਾਂ ਆਇਰ ਸ਼ਾਇਰ ਦਾ ਇੱਕ ਨਗੀਨਾ ਦਿਖਾਉਣਾਗਾ, ਪਹਿਲਾ ਸੂਆ ਵੱਛੀ ਸੂਈ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ 29 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 29 ਸਤੰਬਰ 2024। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਕੱਲੀ ਕੱਲੀ ਡਿਟੇਲ ਦੇਵਾਂਗੇ ਵੱਛੀ ਦੀ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ 15 ਤੋਂ 20 ਨਗ ਤਾਜ਼ੇ ਸੂਏ ਵੀ ਹਾਜ਼ਰ ਨੇ। ਸੋ ਆਜੋ ਡਿਟੇਲ ਦਿੰਨੇ ਆਪਾਂ ਵੱਛੀ ਦੀ। ਪਹਿਲਾ ਸੂਆ, ਚਾਰ ਦੰਦ ਵੱਛੀ ਸੂਈ ਆ। ਹਾਈਟ ਲੈਂਥ ਦੇਖੋ ਵੱਛੀ ਦੀ। ਮਾੜਾ ਪੁੱਤ ਨਾਲ ਖੜੀ ਆ ਕੇ, ਨਾਲ ਖੜੀ ਮਾੜਾ। ਹਾਈਟ ਲੈਂਥ ਦੇਖੋ ਵੱਛੀ ਦੀ, ਫੇਸ ਕੁਆਲਿਟੀ, ਮਗਰ ਮੇਲ ਕਾਫ ਆ, ਬੱਚੇ ਦਾ ਨਾੜੂਆ ਨਾਲ ਆ, ਤੁਸੀਂ ਦੇਖ ਸਕਦੇ ਹੋ। ਪਰਸੋਂ ਇਹਦੀ ਡਿਲੀਵਰੀ ਹੋਈ ਆ। ਸੋ ਦੇਖੋ ਵੱਛੀ ਦੀ ਹਾਈਟ ਵਗੈਰਾ ਦੇਖੋ, ਦੂਜੇ ਪਾਸੇ ਇਕੱਲਾ ਮੂੰਹ ਹੀ ਦੀਂਹਦਾ ਬੰਦੇ ਦਾ ਖੜੇ ਦਾ। ਹਾਈਟ ਲੈਂਥ ਵੱਛੀ ਦੀ ਫੁੱਲ ਆ, ਕੋਈ ਮੇਰਾ ਵੀਰ ਕੋਲੋਂ ਆ ਕੇ ਵੀ ਦੇਖੂਗਾ ਤਾਂ ਫੁੱਲ ਹਾਈਟ ਲੈਂਥ ਆ। ਕੱਲਾ ਕੱਲਾ ਨਿਖੜਵਾਂ ਥਣ ਆ ਦੇਖੋ, ਚਾਰੇ ਥਣ ਪੂਰੀ ਗੁੱਠਾਂ ਤੇ ਆ, ਕੋਈ ਖੋਟ ਛਾਂਗ ਨਹੀਂ ਵੱਛੀ ਦੇ। ਹਵਾਨਾ ਕੰਪੈਕਟ ਆ ਪੂਰਾ, ਪੂਰੇ ਬਚਪਨ ਦੇ ਵਿੱਚ ਵੱਛੀ ਆ, ਨਵਾਂ ਹਾਣ ਆ ਦੇਖੋ, ਹਜੇ ਦੋ ਦੰਦ ਤੋਂ ਚਾਰ ਦੰਦ ਹੋ ਗਈ ਵੱਛੀ। ਦੇਖੋ ਲੇਵਾ ਐ ਬੰਦ ਲੇਵੇ ਦੀ ਵੱਛੀ ਆ। ਆਇਰ ਸ਼ਾਇਰ ਵੀਰਾਂ ਦੀ ਬਹੁਤ ਡਿਮਾਂਡ ਹੁੰਦੀ ਆ ਵੀ ਆਪਾਂ ਆਇਰ ਸ਼ਾਇਰ ਵੱਛੀ ਲੈਣੀ ਆ, ਚੰਗੀ ਕੱਦ ਕਾਠ ਵਾਲੀ ਤੇ ਬਰੀਡ ਵਾਲੀ। ਹੁਣ ਇਹਦੇ ਥੱਲੇ 18-19 ਕਿਲੋ ਬੋਹਲਾ ਗਾ, ਕੋਈ ਮੇਰਾ ਵੀਰ ਦੋ ਡੰਗ ਟਾਈਮ ਮਿਣ ਕੇ 18-19 ਕਿਲੋ ਬੋਹਲਾ ਲਿਜਾ ਸਕਦਾ। 24-25 ਕਿਲੋ ਦੁੱਧ ਖੁੱਲ੍ਹੀ ਸੇਵਾ ਨਾਲ ਇਹ ਦੇ ਦੂਗੀ। ਇਹਦੀ ਮਾਂ ਦਾ ਰਿਕਾਰਡ ਆ 30 ਤੋਂ 35 ਕਿਲੋ ਦਾ ਗਾ। ਦੇਖੋ ਹਾਈਟ, ਬੰਦ ਲੇਵਾ, ਦੂਰੋਂ ਨਾੜ ਦਿਖਾਈ ਦਿੰਦੀ ਆ ਦੁੱਧ ਵਾਲੀ ਦੇਖੋ। ਸੋ ਫੇਸ ਕੁਆਲਿਟੀ ਦੇਖੋ, 19 ਨੰਬਰ ਦਾ ਟੈਗ ਲੱਗਿਆ ਵੱਛੀ ਦੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਆਇਰ ਸ਼ਾਇਰ ਲੈਣੀ ਆ ਬਰੀਡਿੰਗ ਤੇ ਕੰਮ ਕਰਨ ਲਈ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਹੁਣ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਆਪਾਂ ਤੋਰ ਕੇ ਦਿਖਾਉਣੇ ਆ ਕਿਉਂਕਿ ਵੱਛੀ ਖੁੱਲ੍ਹੀ ਫਿਰਦੀ ਆਈ ਆ ਫਾਰਮ 'ਚੋਂ। ਤੋਰ ਦੇ ਪੁੱਤ, ਤੋਰ ਦੇ। ਧਲਿਆਰੇ ਦੀ ਥੋੜ੍ਹੀ ਔਲ ਮਨਾਉਂਦੀ ਆ, ਕੋਈ ਨਾ ਤੋਰ ਦੇ ਪੁੱਤ। ਦੇਖੋ ਬੰਦ ਲੇਵਾ, ਕੰਪੈਕਟ ਅਡਰ ਵੱਛੀ ਦਾ ਦੇਖੋ, ਫੇਸ ਕੁਆਲਿਟੀ ਤੇ ਚੌੜੇ ਪੁੱਠੇ ਦੀ ਆ, ਫੁੱਲ ਬਰੀਡ ਦੇ ਵਿੱਚ ਦੇਖੋ। ਥੋੜ੍ਹੀ ਧਲਿਆਰੇ ਦੀ ਔਲ ਜ਼ਰੂਰ ਮਨਾਉਂਦੀ ਆ ਕਿਉਂਕਿ ਖੁੱਲ੍ਹੀ ਫਿਰਦੀ ਆਈ ਆ। ਲੈ ਚੱਲ ਪੁੱਤ, ਅੰਦਰ ਲੈ ਚੱਲ, ਅੰਦਰ ਲੈ ਚੱਲ, ਥੋੜ੍ਹਾ ਬੱਚੇ ਨੂੰ ਤੇਜ਼ੀ ਕਰੂਗੀ। ਹੌਲੀ ਪੁੱਤ ਹੌਲੀ। ਸੋ ਦੇਖੋ ਪ੍ਰਿੰਟ ਦੇਖੋ ਵੱਛੀ ਦਾ, ਚਾੜ੍ਹ ਲਾ ਤਾਹਾਂ ਚਾੜ੍ਹ ਲਾ। ਸੋ ਦੇਖੋ ਬੰਦ ਲੇਵੇ ਦੀ ਵੱਛੀ, ਆਇਰ ਸ਼ਾਇਰ ਦਾ ਟੌਪ ਦਾ ਨਗੀਨਾ ਦੇਖੋ, ਬੁਲਬੁਲ ਦਾ ਬੱਚੇ ਆ, ਖੜਨੀ ਖੁੜਨੀ ਦੇਖੋ ਵੱਛੀ ਦੀ ਦੇਖੋ। ਸੋ ਆਪਾਂ ਇਹ ਵੀਡੀਓ ਸ਼ਾਮ ਨੂੰ ਕਵਰ ਕਰ ਚੁੱਕੇ ਆ 29 ਤਰੀਕ ਨੂੰ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।